ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique channel ਤੇ ਤੁਹਾਡਾ ਸਵਾਗਤ ਹੈ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਸ ਸੂਟ ਦਾ, ਬਹੁਤ ਸੋਹਣੇ ਸੂਟ ਲੈ ਕੇ ਆਏ ਆ। ਬਲੈਕ ਸ਼ਰਟ ਹੈ ਜੀ, ਕਰੀਮ ਬਾਟਮ ਹੈ, ਨਾਲ ਦੁਪੱਟਾ ਹੈ ਜੀ, ਆਰੀ ਵਰਕ ਕੀਤਾ ਹੋਇਆ। ਬਹੁਤ ਸੋਹਣੇ ਸੂਟ ਪ੍ਰਿੰਟ ਡਿਜ਼ਾਈਨ ਨੇ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਜੀ। ਕਾਫੀ ਦਿਨ ਹੋ ਗਏ ਆਪਾਂ ਵੀਡੀਓ, ਇੱਕ ਦੋ ਦਿਨਾਂ ਤੋਂ ਆਪਾਂ ਵੀਡੀਓ ਨਹੀਂ ਲੈ ਕੇ ਆਏ ਹੈਗੇ, ਕਿਉਂਕਿ ਬਹੁਤ ਜ਼ਿਆਦਾ ਬਿਜੀ ਸੀਗੇ। ਇਸ ਕਰਕੇ ਅੱਜ ਆਪਣੀਆਂ ਭੈਣਾਂ ਲਈ ਆਪਾਂ ਇਹ ਵੀਡੀਓ ਬਣਾਈ ਹੈ। ਤੁਸੀਂ ਆਪਣੇ ਸੂਟਾਂ ਦਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਜੀ। ਦੇਖੋ ਅਗਲਾ ਸੂਟ, ਦੇਖੋ ਬਹੁਤ ਸੋਹਣੀ ਅੰਬੀ ਪ੍ਰਿੰਟ ਦੇ ਵਿੱਚ ਸ਼ਰਟ ਬਣੀ ਹੋਈ ਹੈ ਜੀ। ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਨੇ ਜੀ, ਨਾਲ ਦੁਪੱਟੇ ਨੇ ਜੀ, ਗਰਲਿਸ਼ ਲੁੱਕ ਦੇ ਸੂਟ ਨੇ ਜੀ, ਬਹੁਤ ਵਧੀਆ। ਤੁਸੀਂ ਲੈਸੇਜ ਲਗਾ ਕੇ ਤਿਆਰ ਕਰ ਸਕਦੇ ਹੋ ਜੀ। ਬਹੁਤ ਵਧੀਆ ਸੂਟ ਬਣਦੇ ਨੇ ਜੀ। ਸਟੱਫ ਬਹੁਤ ਵਧੀਆ ਜੀ, ਕੋਈ ਡਾਊਟ ਨਹੀਂ ਹੋਊਗਾ। ਦੇਖੋ ਜੀ ਅਗਲਾ ਪ੍ਰਿੰਟ, ਇੱਕ ਤੋਂ ਇੱਕ ਸੋਹਣਾ ਪ੍ਰਿੰਟ ਲੈ ਕੇ ਆਉਂਦੇ ਜੀ, ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆਵੇ ਜੀ। ਦੇਖੋ ਕਰੀਮ ਬਾਟਮਾਂ ਦੇ ਨਾਲ ਨੇ। ਅੱਜ ਇਹ ਵਾਲੀ ਗ੍ਰੀਨ ਕਲਰ ਦੀ ਸ਼ਰਟ ਹੈ ਜੀ, ਨਾਲ ਦੁਪੱਟਾ ਹੈ ਜੀ, ਕਾਟਨ ਦੀ ਹੀ ਬਾਟਮ ਹੈ ਜੀ। ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ। ਕੈਮਰਿਕ ਕਾਟਨ ਦੇ ਬਹੁਤ ਵਧੀਆ ਸੂਟ ਨੇ ਜੀ, ਕੋਈ ਮਾੜੀ ਵੈਰਾਈਟੀ ਨਹੀਂ ਦੇਵਾਂਗੇ ਜੀ ਤੁਹਾਨੂੰ। ਤੇ ਅਗਲਾ ਦੇਖੋ ਜੀ, ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਪ੍ਰਿੰਟ ਹੈ ਜੀ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਚੈਨਲ ਨੂੰ ਜੇ ਸਬਸਕ੍ਰਾਈਬ ਕਰੋਗੇ ਜੀ ਤਾਂ ਆਪਣੀ ਸੋਹਣੀ ਸੋਹਣੀ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ ਜੀ। ਤੇ ਇੱਕ ਆਪਾਂ ਸਿੰਥੈਟਿਕ ਦੇ ਵਿੱਚ ਕੱਟ ਪੀਸ ਲੈ ਕੇ ਆਏ ਹਾਂ ਜੀ। ਆਪਾਂ ਨਿੱਕੀ ਜਿਹੀ ਵੀਡੀਓ ਤੁਹਾਨੂੰ ਪਾ ਦਿੰਦੇ ਆਂਗੇ, ਜੇ ਕੁਛ ਭੈਣਾਂ ਨੇ ਲੈਣੇ ਹੋਣਗੇ ਜੀ ਤਾਂ ਆਰਡਰ ਕਰ ਸਕਦੇ ਹੋ ਜੀ। ਤੇ ਉਹ ਆਪਣੀ ਦੇਖੋ ਜੀ, ਅਗਲਾ ਪ੍ਰਿੰਟ ਡਿਜ਼ਾਈਨ ਵੀ ਬਹੁਤ ਸੋਹਣਾ ਜੀ। ਹਾਂਜੀ, ਆਪਾਂ ਕੱਟ ਪੀਸਾਂ ਦੀ ਗੱਲ ਕਰ ਰਹੇ ਸੀਗੇ ਤੇ ਉਹ ਆਪਾਂ ਅਲੱਗ ਵੀਡੀਓ 1-2 ਮਿੰਟ ਦੀ ਪਾਵਾਂਗੇ ਜੀ, ਉਹ ਤੁਸੀਂ ਜ਼ਰੂਰ ਵੀਡੀਓ ਨੂੰ ਦੇਖ ਲਿਓ। ਬਹੁਤ ਸੋਹਣੇ ਕੱਟ ਪੀਸ ਨੇ ਜੀ, ਉਹਦੇ ਵਿੱਚ 100-200 ਦੇ ਵਿੱਚ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਤੁਸੀਂ ਆਰੀ ਵਰਕ, ਥਰੈਡ ਵਰਕ ਕੁਛ ਵੀ ਕਰਵਾ ਸਕਦੇ ਹੋ ਉਹਨਾਂ ਸੂਟਾਂ ਦੀ। ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ ਸੂਟ ਦਾ ਵੀ। ਤੇ ਅਗਲਾ ਦੇਖੋ ਜੀ, ਬਲੂ ਸ਼ਰਟ ਦੇ ਨਾਲ ਹੈ ਜੀ, ਕਰੀਮ ਬਾਟਮ ਤੇ ਨਾਲ ਦੁਪੱਟਾ ਜੀ। ਬਹੁਤ ਸੋਹਣੇ ਕੈਮਰਿਕ ਕਾਟਨ ਦੇ ਸੂਟ ਨੇ ਜੀ, ਬਹੁਤ ਵਧੀਆ ਚੀਜ਼ ਹੈ ਜੀ ਤੁਹਾਡੇ ਲਈ। ਜਿਹੜੀ ਜਿਹੜੀ ਮੇਰੇ ਭੈਣਾਂ ਨੂੰ ਪਸੰਦ ਨੇ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ ਜੀ, ਕਿਉਂਕਿ ਬਹੁਤ ਜ਼ਿਆਦਾ ਬਿਜੀ ਹੁੰਦੇ ਆ ਜੀ, ਵੀਡੀਓ ਬਣਾਉਣ ਦਾ ਟਾਈਮ ਬਹੁਤ ਘੱਟ ਲੱਗਦਾ ਜੀ। ਇਸ ਕਰਕੇ ਆਪਾਂ ਫਿਰ ਵੀ ਟਾਈਮ 'ਚੋਂ ਟਾਈਮ ਕੱਢਦੇ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਮੇਰੀ ਭੈਣੋ, ਐਂਡ ਤੱਕ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ ਜੀ। ਦੇਖੋ ਇਹ ਵਾਲਾ ਕਾਟਨ, ਇਹ ਸੈਲਫ ਦੇ ਵਿੱਚ ਬਣੀ ਹੋਈ ਹੈ ਬਾਟਮ ਜੀ। ਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਸ਼ਰਟ ਦਾ ਜੀ। ਇਹਦੇ ਵਿੱਚ ਵੀ ਆਪਣੇ ਕੋਲ ਤਿੰਨ ਚਾਰ ਕਲਰ ਅਵੇਲੇਬਲ ਹੈਗੇ ਨੇ ਜੀ। ਉਹ ਆਪਾਂ ਤੁਹਾਨੂੰ ਸਾਰੇ ਕਲਰ ਦਿਖਾ ਦਿੰਦੇ ਜਿਹੜੇ ਆਪਣੇ ਕੋਲ ਨੇ ਜੀ। ਬਹੁਤ ਸੋਹਣੀ ਚੀਜ਼ ਹੈ ਜੀ। ਹੁਣ ਜਾ ਰਹੀਆਂ ਨੇ ਗਰਮੀਆਂ, ਛੇਤੀ ਤੋਂ ਛੇਤੀ ਫਾਇਦਾ ਉਠਾਓ। ਦੇਖੋ ਜੀ ਬਲੈਕ ਕਲਰ ਦੇ ਵਿੱਚ ਇਹਨਾਂ ਦੇ ਪ੍ਰਿੰਟ ਸੇਮ ਰਹਿਣਗੇ ਜੀ, ਕਲਰ ਅਲੱਗ ਤੋਂ ਹੋਣਗੇ ਜੀ। ਇਹ ਵੀ ਸੈਲਫ ਕਾਟਨ ਹੈ, ਵਧੀਆ ਕਾਟਨ ਦੇ ਸੂਟ ਨੇ ਜੀ। ਜਿਹੜੇ ਜਿਹੜੇ ਮੇਰੀ ਭੈਣਾਂ ਨੇ ਲੈਣੇ ਨੇ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਭੈਣ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਦੇਖ ਲਿਆ ਕਰੋ। ਮੇਰਾ ਵੀ ਬਹੁਤ ਜ਼ਿਆਦਾ ਦਿਲ ਦੁਖਦਾ ਹੈ ਜਦੋਂ ਤੁਸੀਂ ਵੀਡੀਓ ਨੂੰ ਐਂਡ ਤੱਕ ਨਹੀਂ ਦੇਖਦੀਆਂ। ਅਤੇ ਅਗਲਾ ਕਲਰ ਦੇਖੋ ਜੀ, ਇਹਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਹੈ ਜੀ, ਰਸਟ ਜਿਹਾ ਕਲਰ ਹੈ ਜੀ ਇਹ ਵਾਲਾ। ਕੋਈ ਫੈਬਰਿਕ ਦੀ ਕੋਈ ਕੰਪਲੇਨ ਨਹੀਂ ਹੋਏਗੀ ਜੀ, ਬਹੁਤ ਵਧੀਆ ਨੇ। ਆਪਾਂ ਭੈਣਾਂ ਨੂੰ ਬਹੁਤ ਨੂੰ ਭੇਜ ਚੁੱਕੇ ਹਾਂ ਜੀ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸੂਟ ਵਧੀਆ ਨਹੀਂ ਹੋਣਗੇ ਜੀ। ਬਹੁਤ ਵਧੀਆ ਰਿਸਪੋਂਸ ਮਿਲ ਰਿਹਾ, ਮੇਰੀ ਭੈਣਾਂ ਦੀ ਡਿਮਾਂਡ 'ਤੇ ਹੀ ਆਪਾਂ ਵੀਡੀਓ ਬਣਾਉਂਦੇ ਹਾਂ ਜੀ। ਦੇਖੋ, ਬਹੁਤ ਬਹੁਤ ਵਧੀਆ ਨੇ ਜੀ।
ਅਤੇ ਆਪਣੇ ਸੂਟਾਂ ਨੂੰ ਬਹੁਤ ਪਿਆਰ ਦਿੰਦੀਆਂ ਨੇ ਮੇਰੀਆਂ ਭੈਣਾਂ ਵੀਡੀਓ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣਾ ਵੀ ਹੌਸਲਾ ਵਧੇ ਕਿ ਤੁਹਾਨੂੰ ਅਗਲੀ ਵੀਡੀਓ ਵੀ ਨਵੇਂ ਨਵੇਂ ਸੂਟਾਂ ਨਾਲ ਲੈ ਕੇ ਆਈਏ ਜੀ। ਹੁਣ ਆਪਾਂ ਵਰਕ ਵਾਲੇ ਸੂਟ ਲੈ ਕੇ ਆਇਆ ਕਰਾਂਗੇ ਜੀ। ਦੇਖੋ, ਇਹ ਵਿੱਚ ਉਹ ਥੋੜ੍ਹਾ ਹੋਰ ਗ੍ਰੀਨ ਕਲਰ ਸੀਗਾ, ਇਹ ਵਾਲਾ ਥੋੜ੍ਹਾ ਜਿਹਾ ਹਟ ਕੇ ਗ੍ਰੀਨ 'ਚ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ, ਪ੍ਰਿੰਟ ਹੈ, ਡਿਜ਼ਾਈਨ ਹੈ, ਕੋਟਨ ਦੇ ਵਿੱਚ ਹੈ ਜੀ। ਸਾਰੀਆਂ ਮੇਰੀਆਂ ਭੈਣਾਂ ਨੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਹੀ ਪਹੁੰਚ ਸਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਕੱਟ ਪੀਸਾਂ ਦੇ।